ਪੰਜਾਬੀ ਭਾਸ਼ਾ ਨੂੰ ਪਿਆਰ ਕਰਨ ਵਾਲੇ ਸਰੋਤਿਆਂ ਦਾ ਤਹਿ ਦਿਲੋਂ ਧੰਨਵਾਦ। ਅੱਜ ਤੁਸੀਂ ਸੁਣੋਗੇ ਡਾਕਟਰ Narinder Singh Kapoor ਜੀ ਦੁਆਰਾ ਲਿਖੀ ਕਿਤਾਬ ਕੁੰਜੀਆਂ। ਹਰ ਕਿਸੇ ਦੇ ਦੋ ਚਿਹਰੇ ਹੁੰਦੇ ਹਨ, ਇੱਕ ਸਾਡੇ ਆਪਣੇ ਵੇਖਣ ਲਈ ਅਤੇ ਇੱਕ ਹੋਰਾਂ ਨੂੰ ਵਿਖਾਉਣ ਲਈ। ਇੱਕ ਵਿਅਕਤੀ ਆਪਣੇ ਹਰਮਨ ਪਿਆਰੇ ਹਾਸਰਸੀ ਕਵੀ ਨੂੰ ਮਿਲਣ ਗਿਆ। ਦਸਤਕ ਦਿੱਤੇ ਬਿਨਾਂ ਅੰਦਰ ਲੰਘ ਗਿਆ। ਵੇਖਿਆ ਉਸ ਦਾ ਪਿਆਰਾ ਕਵੀ ਰੋ ਰਿਹਾ ਸੀ। ਪੁੱਛਿਆ, ਰੋ ਕਿਉਂ ਰਹੇ ਹੋ? ਕਵੀ ਨੇ ਕਿਹਾ, ਜੇ ਹੱਸਦਿਆਂ ਵੇਖਣਾ ਸੀ ਤਾਂ ਦਸਤਕ ਦੇ ਕੇ ਆਉਣਾ ਸੀ। ਜਿਹੜੇ ਸਵਰਗ ਹੋ ਕੇ ਆਏ ਹਨ, ਉਹ ਦੱਸਦੇ ਹਨ ਕਿ ਸਵਰਗ ਖਤਰਨਾਕ ਥਾਂ ਹੈ। ਉੱਥੇ ਜਿਸ ਚੀਜ਼ ਦੀ ਇੱਛਾ ਕੀਤੀ ਜਾਂਦੀ ਹੈ, ਉਹ ਉਸੇ ਵੇਲੇ ਪੂਰੀ ਹੋ ਜਾਂਦੀ ਹੈ। ਇਹ ਜਾਣ ਕੇ ਮਨੁੱਖ ਦੀਆਂ ਸਾਰੀਆਂ ਇੱਛਾਵਾਂ ਜਾਗ ਪੈਂਦੀਆਂ ਹਨ ਅਤੇ ਇੱਛਾ ਕਰਨ ਵੇਲੇ ਲਾਪਰਵਾਹੀ ਨਾਲ ਹਰੇਕ ਕੋਈ ਅਜਿਹੀ ਇੱਛਾ ਕਰ ਬੈਠਦਾ ਹੈ ਕਿ ਸਵਰਗ ਤੋਂ ਬਾਹਰ ਹੋ ਜਾਂਦਾ ਹੈ। ਤੁਹਾਡੇ ਸਾਹਮਣੇ ਖਲੋਤਾ ਮੈਂ ਇਸ ਗੱਲ ਦਾ ਸਬੂਤ ਹਾਂ। ਫੋਨ ਆਇਆ, ਜੇ ਤੁਸੀਂ ਮੇਰੇ ਇੱਕ ਪ੍ਰਸ਼ਨ ਦਾ ਸਹੀ ਉੱਤਰ ਦਿਓਗੇ ਤਾਂ ਤੁਹਾਨੂੰ ਭੰਗੜਾ ਪਾਉਣਾ ਸਿੱਖਣ ਦੀ ਅੱਧੀ ਫੀਸ ਮੁਆਫ਼ ਹੋ ਜਾਵੇਗੀ। ਮੈਂ ਕਿਹਾ, ਮੇਰੀ ਭੰਗੜਾ ਪਾਉਣ ਵਿੱਚ ਕੋਈ ਦਿਲਚਸਪੀ ਨਹੀਂ। ਪਰ ਉਹ ਪ੍ਰਸ਼ਨ ਬੋਲਣ ਲੱਗ ਪਿਆ, ਇਹ ਦੱਸੋ ਕਿ ਟੈਲੀਫੋਨ ਦੇ ਨਿਰਮਾਤਾ ਗ੍ਰਾਹਮ ਬੈਲ ਨੇ ਕਿਹੜੀ ਕਾਢ ਕੱਢੀ ਸੀ? ਮੈਂ ਕਿਹਾ, ਪਤਾ ਨਹੀਂ। ਉਸਨੇ ਕਿਹਾ, ਤੁਹਾਡੇ ਹੱਥ ਵਿੱਚ ਕੀ ਹੈ? ਮੈਂ ਕਿਹਾ, ਚਾਹ ਦਾ ਕੱਪ। ਉਸਨੇ ਕਿਹਾ, ਤੁਹਾਡੀ ਕਿਸਮਤ ਤਾਂ ਚੰਗੀ ਹੈ ਹੀ, ਹਸਮੁਖ ਹੋਣ ਕਰਕੇ ਤੁਸੀਂ ਭੰਗੜਾ ਜਲਦੀ ਸਿੱਖ ਜਾਓਗੇ। ਭੰਗੜਾ ਸਿੱਖਣ ਦੀ ਅੱਧੀ ਫੀਸ ਪੰਜ ਹਜ਼ਾਰ ਕੱਲ੍ਹ ਹੀ ਸਾਡੇ ਦਫ਼ਤਰ ਵਿੱਚ ਜਮ੍ਹਾਂ ਕਰਵਾ ਦਿਓ। ਇੱਕ ਵਿਅਕਤੀ ਕਾਰ ਵਿੱਚ ਜਾ ਰਿਹਾ ਸੀ। ਤੇਜ਼ ਰਫ਼ਤਾਰ ਸੀ, ਹੋਰ ਵੀ ਜਾ ਰਹੇ ਸਨ। ਉਸ ਨੂੰ ਸਿਪਾਹੀ ਨੇ ਰੋਕ ਲਿਆ। ਥਾਣੇਦਾਰ ਨੇ ਚਲਾਨ ਕੱਟਿਆ। ਦਸਤਖਤ ਕਰਨ ਉਪਰੰਤ ਉਸਨੇ ਥਾਣੇਦਾਰ ਨੂੰ ਕਿਹਾ, ਇੱਕ ਗੱਲ ਪੁੱਛਣੀ ਸੀ। ਹੋਰ ਵੀ ਤੇਜ਼ ਜਾ ਰਹੇ ਸਨ, ਤੁਸੀਂ ਮੇਰਾ ਹੀ ਚਲਾਨ ਕਿਉਂ ਕੀਤਾ? ਥਾਣੇਦਾਰ ਨੇ ਕਿਹਾ, ਕਦੇ ਮੱਛੀਆਂ ਫੜੀਆਂ ਹਨ ਜਾਂ ਕਿਸੇ ਨੂੰ ਫੜਦਿਆਂ ਵੇਖਿਆ ਹੈ? ਕੀ ਕੋਈ ਸਾਰੀਆਂ ਮੱਛੀਆਂ ਫੜਦਾ ਹੈ? ਹਰ ਹਾਕਮ ਜਮਾਤ ਆਪਣੇ ਪੱਖ ਵਿੱਚ ਲੋਕ ਕਹਾਣੀਆਂ ਘੜਦੀ ਹੈ। ਇਨਕਲਾਬ ਪਿੱਛੋਂ ਸੋਵੀਅਤ ਦੇਸ਼ ਵਿੱਚ ਵੀ ਨਵੀਆਂ ਕਹਾਣੀਆਂ ਉਸਾਰੀਆਂ ਗਈਆਂ ਸਨ। ਜਿਵੇਂ ਸਾਂਝੇ ਖੇਤ ਵਿੱਚ ਕੰਮ ਕਰਨ ਵਾਲੇ ਕਿਰਤੀ ਆਪਸ ਵਿੱਚ ਬਹਿਸ ਕਰ ਰਹੇ ਸਨ ਕਿ ਸਾਡੇ ਦੇਸ਼ ਦੀ ਸਭ ਤੋਂ ਕੀਮਤੀ ਚੀਜ਼ ਕੀ ਹੈ। ਉਹ ਕਿਸੇ ਫੈਸਲੇ 'ਤੇ ਸਹਿਮਤ ਨਾ ਹੋ ਸਕੇ। ਸਹੀ ਉੱਤਰ ਜਾਣਨ ਲਈ ਉਹਨਾਂ ਨੇ ਦੇਸ਼ ਦਾ ਰਟਨ ਕੀਤਾ। ਸਾਰੇ ਸੋਵੀਅਤ ਦੇਸ਼ ਵਿੱਚ ਘੁੰਮਦਿਆਂ ਉਹਨਾਂ ਨੇ ਆਪਣੇ ਦੇਸ਼ ਵਿੱਚ ਵਾਪਰ ਰਹੀ ਤਬਦੀਲੀ ਵੇਖੀ ਅਤੇ ਨਵੀਂ ਸੋਵੀਅਤ ਜੀਵਨ ਜਾਂਚ ਦੇ ਦਰਸ਼ਨ ਕੀਤੇ। ਘੁੰਮਦੇ ਘੁੰਮਦੇ ਉਹ ਮਾਸਕੋ ਪੁੱਜੇ, ਜਿੱਥੇ ਉਹ ਸਟਾਲਿਨ ਨੂੰ ਮਿਲੇ ਅਤੇ ਉਹ ਸਾਰੇ ਇਸ ਨਤੀਜੇ 'ਤੇ ਪੁੱਜੇ ਕਿ ਸਭ ਤੋਂ ਚੰਗੀ ਅਤੇ ਕੀਮਤੀ ਚੀਜ਼ ਕਾਮਰੇਡ ਸਟਾਲਿਨ ਹੈ। ਇਵੇਂ ਪੁਰਾਣੀਆਂ ਕਹਾਣੀਆਂ ਨਵੇਂ ਰੰਗ ਰੂਪ ਵਿੱਚ ਪੇਸ਼ ਕੀਤੀਆਂ ਜਾਣ ਲੱਗ ਪਈਆਂ।
ਹਾਥੀ ਨੂੰ ਨਜ਼ਰਅੰਦਾਜ਼ ਨਹੀਂ ਕਰਨਾ ਚਾਹੀਦਾ, ਨਜ਼ਰਅੰਦਾਜ਼ ਹੋ ਵੀ ਨਹੀਂ ਸਕਦਾ। ਜੇ ਲਾੜਾ ਹਾਥੀ 'ਤੇ ਆਵੇਗਾ ਤਾਂ ਨਿਰਸੰਦੇਹ ਲੋਕ ਵਧੇਰੇ ਧਿਆਨ ਨਾਲ ਹਾਥੀ ਨੂੰ ਵੇਖਣਗੇ, ਕਿਉਂਕਿ ਲੋਕ ਵੇਖਣ ਵਾਲੀ ਚੀਜ਼ ਹੀ ਵੇਖਦੇ ਹਨ। ਜੇ ਤੁਸੀਂ ਆਪਣੀ ਪਤਨੀ ਨੂੰ ਮੂਰਖ ਸਮਝਦੇ ਹੋ ਤਾਂ ਯਾਦ ਰੱਖਣਾ ਜ਼ਰੂਰੀ ਹੈ ਕਿ ਜੇ ਉਹ ਮੂਰਖ ਨਾ ਹੁੰਦੀ ਤਾਂ ਉਸ ਨੇ ਤੁਹਾਨੂੰ ਆਪਣੇ ਪਤੀ ਵਜੋਂ ਸਵੀਕਾਰ ਨਹੀਂ ਸੀ ਕਰਨਾ। ਉਸ ਨੂੰ ਸਿਆਣੀ ਸਿੱਧ ਕਰੋ। ਪਹਿਲੇ ਅਤੇ ਅਜੋਕੇ ਸਮਿਆਂ ਵਿੱਚ ਵੱਡਾ ਅੰਤਰ ਇਹ ਹੈ ਕਿ ਪੁਰਾਣੇ ਸਮਿਆਂ ਵਿੱਚ ਕੋਈ ਕੋਈ ਜ਼ਿੰਦਗੀ ਵਿੱਚ ਸਫਲ ਹੋਣਾ ਚਾਹੁੰਦਾ ਸੀ। ਲੋਕ ਪਰਪੱਕ ਜੀਵਨ ਨਾਲ ਸੰਤੁਸ਼ਟ ਸਨ। ਹੁਣ ਹਰ ਕੋਈ ਸਫਲ ਹੋਣਾ ਹੀ ਨਹੀਂ, ਕੁਝ ਕੀਤੇ ਬਿਨਾਂ ਹੀ ਸਫਲ ਹੋਣਾ ਚਾਹੁੰਦਾ ਹੈ। ਕੇਵਲ ਸਫਲ ਹੀ ਨਹੀਂ, ਸਭ ਤੋਂ ਵੱਧ ਸਫਲ ਹੋਣਾ ਚਾਹੁੰਦਾ ਹੈ। ਇਸੇ ਕਰਕੇ ਢਹਿੰਦੀ ਕਲਾ ਵਾਲੇ ਮਾਨਸਿਕ ਰੋਗੀ ਵਧ ਰਹੇ ਹਨ। ਕਹਿੰਦੇ ਹਨ, ਇੱਕ ਵਾਰੀ ਸਵਰਗ ਅਤੇ ਨਰਕ ਵਿਚਲਾ ਬੂਹਾ ਖੁੱਲ੍ਹਾ ਰਹਿ ਗਿਆ। ਲੱਖਾਂ ਲੋਕ ਨਰਕ ਤੋਂ ਸਵਰਗ ਵਿੱਚ ਪਾਗਲਾਂ ਵਾਂਗ ਜਾ ਵੜੇ ਅਤੇ ਫਿਰ ਹੌਲੀ-ਹੌਲੀ ਸਾਰੇ ਵਾਪਸ ਆ ਗਏ। ਵਾਪਸ ਆ ਕੇ ਉਹਨਾਂ ਨੇ ਦੱਸਿਆ ਕਿ ਸਵਰਗ ਵਿੱਚ ਸੁੱਖ ਤਾਂ ਸਾਰੇ ਹਨ, ਪਰ ਉੱਥੇ ਰਹਿਣ ਵਾਲੇ ਕੇਵਲ ਚੰਗੇ-ਚੰਗੇ ਕੰਮ ਕਰਨ ਕਰਕੇ ਅੱਕੇ ਹੋਏ ਹਨ। ਸਭ ਤੋਂ ਵੱਡੀ ਮੁਸੀਬਤ ਇਹ ਹੈ ਕਿ ਬਾਹਰ ਜਾਣ ਦੀ ਆਗਿਆ ਨਹੀਂ। ਆਦਮ ਅਤੇ ਹਵਾ ਨੇ ਲੱਖਾਂ ਕਰੋੜਾਂ ਸਾਲ ਪਹਿਲਾਂ ਸਵਰਗ ਵਿੱਚੋਂ ਨਿਕਲਣ ਦਾ ਸਫਲ ਉਪਰਾਲਾ ਕੀਤਾ ਸੀ। ਉਸ ਮਗਰੋਂ ਅਜੇ ਤੱਕ ਕੋਈ ਸਫਲ ਨਹੀਂ ਹੋਇਆ। ਪਹਿਲਾਂ ਵਿਚਾਰ ਸੀ ਕਿ ਉਚੇਰੀ ਵਿੱਦਿਆ ਨਾਲ ਲੜਕੀਆਂ ਦਾ ਦਿਮਾਗ ਖਰਾਬ ਹੋ ਜਾਂਦਾ ਹੈ। ਇਹ ਵਿਚਾਰ ਝੂਠਾ ਸਾਬਤ ਹੋਇਆ। ਫਿਰ ਵਿਚਾਰ ਬਣਿਆ ਕਿ ਉਚੇਰੀ ਵਿੱਦਿਆ ਨਾਲ ਲੜਕੀਆਂ ਵਿਗੜ ਜਾਂਦੀਆਂ ਹਨ। ਇਹ ਵਿਚਾਰ ਵੀ ਝੂਠਾ ਸਾਬਤ ਹੋਇਆ। ਫਿਰ ਵਿਚਾਰ ਬਣਿਆ ਕਿ ਮੇਲ ਮਿਲਾਪ ਦੀ ਖੁੱਲ੍ਹ ਨਾਲ ਇਸਤਰੀਆਂ ਕੁਰਾਹੇ ਪੈ ਜਾਣਗੀਆਂ। ਇਹ ਵੀ ਸੱਚ ਸਾਬਤ ਨਾ ਹੋਇਆ। ਫਿਰ ਵਿਚਾਰ ਉਸਰਿਆ ਕਿ ਘਰੋਂ ਬਾਹਰ ਕੰਮ ਕਰਨਗੀਆਂ ਤਾਂ ਵਿਗੜ ਜਾਣਗੀਆਂ। ਇਹ ਵੀ ਗਲਤ ਸਿੱਧ ਹੋਇਆ। ਕੀ ਔਰਤਾਂ ਬਾਰੇ ਸਮਾਜ ਕੋਲ ਕੋਈ ਸਹੀ ਵਿਚਾਰ ਵੀ ਹੈ? ਸਹੀ ਵਿਚਾਰ ਇਹ ਹੈ ਕਿ ਔਰਤਾਂ ਉਹ ਸਭ ਕੁਝ ਕਰ ਸਕਦੀਆਂ ਹਨ ਜੋ ਪੁਰਸ਼ ਕਰਦੇ ਹਨ। ਇਹ ਵਿਚਾਰ ਸਹੀ ਸਿੱਧ ਹੋ ਰਿਹਾ ਹੈ। ਅਗਰ ਤੁਸੀਂ ਇਸ ਕਿਤਾਬ ਨੂੰ ਔਨਲਾਈਨ ਆਰਡਰ ਕਰਨਾ ਚਾਹੁੰਦੇ ਹੋ, ਇਸ ਦਾ ਲਿੰਕ ਡਿਸਕ੍ਰਿਪਸ਼ਨ ਵਿੱਚ ਦੇ ਦਿੱਤਾ ਗਿਆ ਹੈ। ਚੈਨਲ ਨੂੰ ਸਬਸਕ੍ਰਾਈਬ ਕਰਨ ਲਈ ਧੰਨਵਾਦ। ਤੁਹਾਡਾ ਦਿਨ ਸ਼ੁਭ ਰਹੇ।